All to news channel ਦੇ ਵਿੱਚ ਤੁਹਾਡਾ ਸਵਾਗਤ। ਇਤਿਹਾਸਕ ਕਸਬਾ dera baba nanak ਵਿਖੇ ਸਰਦਾਰ ਸੁ- ਸਰਦਾਰ Sikhjinder Singh Randhawa ਦੇ ਹੱਕ ਦੇ ਵਿੱਚ ਹੰਗਾਮੀ ਮੀਟਿੰਗ ਹੋਈ, ਜਿਸ ਵਿੱਚ ਹਜ਼ਾਰਾਂ ਦੀ ਤਾਦਾਦ ਵਿੱਚ ਇਲਾਕਾ ਨਿਵਾਸੀ ਸ਼ਾਮਲ ਹੋਏ। ਇਲਾਕਾ ਨਿਵਾਸੀਆਂ ਨੇ ਰੰਧਾਵਾ ਨੂੰ ਯਕੀਨ ਦਿਵਾਇਆ ਕਿ Punjab ਦੇ ਵਿੱਚ congress ਸਰਕਾਰ ਤੇ ਇਲਾਕੇ ਤੋਂ ਸਰਦਾਰ Sikhjinder Singh Randhawa ਦੀ ਜਿੱਤ ਹੋਵੇਗੀ। ਆਓ ਦੇਖਦੇ ਹਾਂ ਉਹਨਾਂ ਦੇ ਸਮਰਥਕਾਂ ਅਤੇ ਸਰਦਾਰ Sikhjinder Singh Randhawa ਨੇ ਕੀ ਕਿਹਾ।
ਸਹੀ ਬੜੇ ਖੁਸ਼ਕਿਸਮਤ ਇਨਸਾਨ ਹੈ dera baba nanak ਦੇ ਲੋਕ, ਜਿਨ੍ਹਾਂ ਨੂੰ ਇਮਾਨਦਾਰ ਮੰਤਰੀ ਤੇ ਬੱਬਰ ਸ਼ੇਰ ਮਿਲਿਆ, ਜਿਨ੍ਹਾਂ ਨੇ ਇਲਾਕੇ ਦਾ ਵਿਕਾਸ ਕੀਤਾ। ਤੁਸੀਂ ਜਿਸ ਗਲੀ 'ਚ ਖਲੋਂਦੇ ਹੋ, ਕਿਸੇ ਗਲੀ 'ਚ ਇੱਕ ਪਾਣੀ ਦੀ ਛਿੱਟ ਦੱਸ ਦਿਓ। ਆ ਮੇਰੀਆਂ ਭੈਣਾਂ ਬੈਠੀਆਂ ਨੇ, ਗੁਰੂ ਮਹਾਰਾਜ ਦੀ ਹਜ਼ੂਰੀ ਦੇ ਪਿਛਲੇ ਪਾਸੇ ਰੰਧਾਵਾ ਸਾਹਿਬ ਨੇ ਪਾਰਕ ਬਣਾਈ ਏ ਔਰ ਇਸ ਤੋਂ ਵਧੀਆ ਪਾਰਕ ਜਿੱਥੇ ਆਪਾਂ ਨਮਸਕਾਰ ਕਰਦੇ ਹਾਂ ਜਾ ਕੇ ਕਲਾਨੌਰ ਸ਼ਿਵਾਲੇ ਦੇ ਸਾਹਮਣੇ, ਉਹ ਵੀ ਭੈਣਾਂ ਨੇ ਜਾਣਾ, ਹੁਣ ਸ਼ਿਵਰਾਤਰੀ ਆਣੀ ਹੈ, ਦੇਖਣੀ ਹੈ। ਤੁਹਾਡੇ ਮਨੋਂ ਤੁਹਾਡੀ ਆਤਮਾ ਜਿਹੜੀ ਹੈ ਨਾ, ਉਹ ਰੰਧਾਵਾ ਸਾਹਿਬ ਦੀਆਂ ਅਸੀਸਾਂ ਦੇਵੇਗੀ ਕਿ ਸਾਨੂੰ ਕਿਹੋ ਜਿਹਾ ਮੰਤਰੀ ਮਿਲੇ ਕਿ ਵੀਹ ਤਰੀਕ ਵਾਲੇ ਦਿਨ ਰੰਧਾਵਾ ਸਾਹਿਬ ਦੀ ਇਮਾਨਦਾਰੀ ਤੇ ਵੋਟਾਂ ਦੇ ਕੇ ਇਹਨਾਂ ਨੂੰ ਡਿਪਟੀ ਸੀਐਮ ਸਾਹਿਬ ਬਣਾਉਣਾ ਹੈ ਔਰ ਚੰਨੀ ਜੀ ਨੂੰ ਮੁੱਖ ਮੰਤਰੀ ਬਣਾਉਣਾ ਹੈ।
ਇਹ ਬਾਬੇ ਨਾਨਕ ਦੀ ਧਰਤੀ ਤੇ ਕਰਤਾਰਪੁਰ ਸਾਹਿਬ ਤੇ ਭਾਗ ਲੱਗੇ। ਅੱਜ dera baba nanak ਜਿਹੜਾ ਕੋਰੀਡੋਰ ਬਣਿਆ, ਤੁਸੀਂ ਯਾਦ ਰੱਖਿਓ, ਇਹ ਕਿਸੇ ਰੋਜ਼ ਨੂੰ ਸਾਡੇ ਜਿਹੜੇ ਬੱਚੇ ਨੇ ਨਾ ਤਾਂ ਛੋਟੇ, ਇਹ ਕਹਿਣਗੇ ਕਿ ਬਾਬੇ ਨਾਨਕ ਦੀ ਅ- ਅਸਲ 'ਚ ਹੁਣ ਵਿਰਾਸਤ ਆਈ ਹੈ ਡੇਰਾ ਬਾਬਾ ਨਾਨਕ। ਜਿਵੇਂ ਉਦੋਂ ਵਸਦਾ ਸੀ, ਏਡੇ ਏਡੇ ਵੱਡੇ ਚੁਬਾਰੇ ਹੁੰਦੇ ਸੀ, ਤੇ ਤੁਹਾਡੇ dera baba nanak ਦੇ ਲਾਗੇ ਜ਼ਮੀਨਾਂ ਤੇ ਲੋਕਾਂ ਪਾੜ ਕੇ ਆਪਣੀ ਕੋਠੀਆਂ ਪਾਉਣਗੇ। ਜੇ ਰੰਧਾਵਿਆਂ ਨੂੰ ਕੁਝ ਮਿਲਿਆ ਤੇ ਬਾਬੇ ਨਾਨਕ ਦੀ ਸੇਵਾ ਕਰਕੇ ਮਿਲਿਆ। ਜੇ ਸਾਡੇ ਪਰਿਵਾਰ ਨੂੰ ਅੱਜ ਜੇ ਮੈਂ ਡਿਪਟੀ ਮੁੱਖ ਮੰਤਰੀ ਹਾਂ, ਤੁਸੀਂ ਵੇਖਿਆ ਹੋਣਾ ਕਿ ਜਿਸ ਦਿਨ ਕਰਤਾਰਪੁਰ ਸਾਹਿਬ ਦਾ ਕੋਰੀਡੋਰ ਸ਼ੁਰੂ ਹੋਇਆ ਸੀ, ਆਪਾਂ ਸਾਰੇ ਅਰਦਾਸ ਕਰਨ ਜਾਂਦੇ ਸੀ, ਸਾਰੇ ਆਪਾਂ ਤੁਰੇ ਸੀ ਇੱਥੋਂ, ਜਦੋਂ ਉੱਥੇ ਕਰੇ ਕਿ ਮੋਦੀ ਸਾਹਿਬ ਖੋਲ੍ਹਦੇ ਨਹੀਂ ਸੀ ਤੇ ਪਾਕਿਸਤਾਨ ਦੇ ਵਾ- ਪਾਸੇ ਇਹ ਸ਼ੁਰੂ ਹੋ ਗਿਆ, ਇਧਰੋਂ ਸ਼ੁਰੂ ਨਹੀਂ ਕਰਦੇ। ਤੇ ਡੇਰੇ ਵਾਲਿਓ, ਤੁਹਾਡੀਆਂ ਅਰਦਾਸਾਂ ਨੇ ਕਰਤਾਰਪੁਰ ਤੇ, ਮੇਰੀਆਂ ਭੈਣੋ, ਤੁਹਾਡੀਆਂ ਅਰਦਾਸਾਂ ਨੇ ਕਰਤਾਰਪੁਰ ਦਾ ਕੋਰੀਡੋਰ ਖੋਲ੍ਹਿਆ। ਮੈਂ ਬੇਨਤੀ ਕਰਨਾ ਚਾਹੁੰਦਾ ਕਿ ਜਿੰਨੇ dera baba nanak ਦੇ ਵਿੱਚੋਂ ਕਿਸੇ ਨੇ ਪੈਸਾ ਖਾਧਾ, ਉਹ ਬੰਦਾ ਫਲ ਨਹੀਂ ਕਦੀ ਸਕਦਾ, ਉਹ ਥੱਲੇ ਹੀ ਜਾਂਦਾ ਜੀ।
ਬੋਲੇ ਸੋ ਨਿਹਾਲ।
ਕੋਸ਼ਿਸ਼ ਕੀਤੀ ਮੈਂ ਕਿ ਡੇਰੇ ਨੂੰ ਹੋਰ ਇਹ ਤੋਂ ਵਧੀਆ ਬਣਾਵਾਂ। ਪਾਰਕ ਬਣਨੀ, ਜੇ ਦਿਨ ਪੂਰੀ ਤਿਆਰ ਹੋਈ, ਇਹ Punjab ਦੀ ਇੱਕ ਨੰਬਰ ਦੀ ਪਾਰਕ ਹੋਏਗੀ। ਪੰਜ ਕਰੋੜ ਰੁਪਇਆ ਦੇ ਤੇ ਖਰਚ ਕਰ ਰਹੇ ਹਾਂ ਤੇ ਇਸ ਕਰਕੇ ਤੇ ਨਾਂ ਕਿਹਦਾ ਰੱਖਿਆ? ਬਾਬਾ ਅਜਿੱਤਾ ਰੰਧਾਵਾ ਪਾਰਕ। ਇਹਨਾਂ ਨੇ, ਅਕਾਲੀਆਂ ਨੇ ਅੱਜ ਤੱਕ ਜਿਹੜੇ ਪੰਥ ਦੇ ਨਾਂ ਤੇ ਵੋਟਾਂ ਮੰਗਦੇ ਨੇ, ਉਹਨਾਂ ਨੇ ਅੱਜ ਤੱਕ ਅਜਿੱਤੇ ਰੰਧਾਵੇ ਨੂੰ ਵਿਸਾਰ ਦਿੱਤਾ ਸੀ, ਯਾਦ ਨਹੀਂ ਰੱਖਿਆ। ਸਾਖੀ ਦੇ ਵਿੱਚ ਤੇ ਅਜਿੱਤੇ ਰੰਧਾਵੇ ਦਾ ਨਾਮ ਆਉਂਦਾ, ਪਰ ਸ਼੍ਰੋਮਣੀ ਕਮੇਟੀ ਦੀ ਇੱਕ ਕਿਤਾਬਾਂ 'ਚ ਬਾਬੇ ਅਜਿੱਤੇ ਰੰਧਾਵੇ ਦਾ ਨਾਮ ਨਹੀਂ ਆਉਂਦਾ। ਦੂਸਰੀ ਚੀਜ਼ ਆ ਜਿਹੜਾ ਤੁਹਾਡਾ ਮੈਂ ਆਈ ਲਵ dera baba nanak, ਇਹਦਾ ਨਾਮ ਤੁਸੀਂ dera baba nanak ਵਾਲ, ਜਿਹੜੀ ਵਾਲ ਬਣਾਈ ਸੀ, ਇਹਦਾ ਨਾਮ ਤੁਸੀਂ ਹੁਣ ਸੈਲਫੀ ਪੁਆਇੰਟ ਰੱਖ ਦਿੱਤਾ। ਤੁਹਾਡਾ ਓਪਨ ਏਅਰ ਥੀਏਟਰ, ਤੁਹਾਡੀ ਜਿਹੜੀ ਟੈਂਕੀ ਮਹੱਲੇ 'ਚ ਜਿਹੜੀ ਮੈਂ ਬਣਾਉਣ ਲੱਗਾ ਪਾਰਕ, ਇਹ ਵੀ ਵੇਖਣ ਤੁਸੀਂ ਯਾਦ ਕਰਿਆ ਕਰੋਗੇ ਜਦੋਂ ਬੱਚਿਆਂ ਦੇ ਜਿਹੜੇ ਉੱਥੇ ਝੂਲੇ ਝਾਲੇ ਲੱਗਣਗੇ। ਚੰਡੀਗੜ੍ਹ ਤੋਂ ਉੱਪਰ ਮੈਂ ਲਾ ਰਿਹਾ ਪਾਰਕ ਉੱਥੇ ਵੇਖੀ ਦੀ, ਉਹ ਤੋਂ ਵਧੀਆ ਸੰਤਾਲੀ ਲੱਖ ਰੁਪਇਆ ਮੈਂ ਉੱਥੇ ਖਰਚ ਕਰ ਰਿਹਾ।